ਉਹਨਾਂ ਦੇ ਲਈ ਹੈਗੀ ਆ ਰਾਜਾ ਵਡਿੰਗ ਜੀ ਦੇ ਲਈ ਕਿ ਤੁਸੀਂ ਇੱਕ ਬਲਾਤਕਾਰੀ ਨੂੰ ਕਿੱਦਾਂ ਇੱਕ ਆਪਣੀ ਪਾਰਟੀ ਦੇ ਵਿੱਚ ਐਂਟਰ ਕਰਨ ਦੇ ਰਹੇ ਹੋ ਮੈਂ ਉਦੋਂ ਤੱਕ ਪਿੱਛੇ ਨਹੀਂ ਹਟਣਾ ਜਦੋਂ ਤੱਕ ਮੇਰਾ ਪਰਚਾ ਦਰਜ ਨਹੀਂ ਹੁੰਦਾ ਇਸ ਬੰਦੇ ਤੇ ਰਾਜਾ ਵਡਿੰਗ ਜੀ ਦੇ ਘਰ ਵੀ ਦੋ ਬੱਚੇ ਨੇ ਮੈਡਮ ਅੰਮ੍ਰਿਤਾ ਜੀ ਨੂੰ ਮੈਂ ਪੁੱਛਦੀ ਆਂ ਅਗਰ ਕੱਲ ਤੁਹਾਡੇ ਦੋ ਬੱਚਿਆਂ ਤੇ ਇਹ ਪਰਚੇ ਕਰਵਾਉਂਦਾ ਇਸ ਬੰਦੇ ਨੂੰ ਤਾਂ ਆਪਣੀ ਦਹਲੀਜ਼ ਵੀ ਟੱਪਣਾ ਦਓ ਤੁਹਾਡੇ ਘਰੇ ਧੀ ਹੈ 10-12 ਸਾਲ ਦੀ ਉਹਦੇ ਤੇ ਵੀ ਇਹ ਨਿਗਾ ਰੱਖੂਗਾ ਇਹ ਬੰਦਾ ਇਸ ਕਿਰਦਾਰ ਦਾ ਇਸ ਬੰਦੇ ਨੂੰ ਤਾਂ ਨਹੀਂ ਵੋਟ ਪੈਣੀ ਚਾਹੀਦੀ ਮੈਂ ਤਾਂ ਇਹੀ ਅਪੀਲ ਕਰਦੀ ਆ ਕਿ ਬੰਦਾ ਦੁਨੀਆ ਦੇ ਵਿੱਚ ਅੱਗੇ ਨਹੀਂ ਆਣਾ ਚਾਹੀਦਾ ਤੁਹਾਨੂੰ ਸਾਰਿਆਂ ਨੂੰ ਪਤਾ ਬੈਂਸ ਦਾ ਕਿਰਦਾਰ ਕੀ ਏ ਫਿਰ ਇੱਕ ਹੋਰ ਚੈਲੰਜ ਕਰਕੇ ਜਾਨਣਾ ਬੜੀ ਵਾਰੀ کہہ ਚੁੱਕਿਆ ਵੀ ਇਹ ਮੂੰਹ ਤੋਂ ਕੱਪੜਾ ਨਹੀਂ ਲਾਂਦੇ ਐਨਕ ਨਹੀਂ ਲਾਂਦੇ ਚੱਲ ਐਂ ਕਰ ਸਿਮਰਜੀਤ ਬੈਂਸ ਤੂੰ ਆਪਣੀ ਵਾਈਫ ਨੂੰ ਤੇ ਰਾਜਾ ਬਣਿੰਗ ਜੀ ਨੂੰ ਦੋਨਾਂ ਨੂੰ ਨਾਲ ਲੈ ਕੇ ਆ ਜਿੱਥੇ ਮਰਜ਼ੀ ਪ੍ਰੈਸ ਕਾਨਫਰੰਸ ਕਰ ਲਈ ਇਹਨਾਂ ਨਾਲ ਅੱਖਾਂ ਚੱਖਾ ਪਾ ਕੇ ਗੱਲ ਕਰੀ ਮੈਂ ਤਾਂ ਤੈਨੂੰ ਗੁਰਦੇਸ਼ ਸ਼ਰਮਾ ਦੇਵੀ ਭਾਜੀ ਦੇ ਸਾਹਮਣੇ ਬਹਿ ਕੇ ਕੌਸ਼ਨ ਕਰ ਲਿਆ ਸੀ ਵੀ ਕੀ ਗੱਲ ਚਾਚਾ ਆਪਣਾ ਇੰਨਾ ਗੰਦਾ ਕਿਰਦਾਰ ਹੈ ਤੂ ਗੋਸਣ ਲੱਗ ਗਿਆ ਸੀ ਕਹਿੰਦਾ ਛੱਡ ਪਰੇ ਉਹਨਾਂ ਗੱਲਾਂ ਤੇ ਕਿਉਂ ਆਪਾਂ ਹੁਣ ਆਣਾ ਗੁਰਦੇਵ ਸ਼ਰਮਾ ਦੇਵੀ ਜੀ ਇਸ ਗੱਲ ਦੇ ਗਵਾਹ ਨੇ ਜਿਹੜੇ ਭਾਜਪੀ ਦੇ ਉਹਨਾਂ ਦੇ ਘਰੇ ਆ ਬੰਦੇ ਨੇ ਮੇਰੇ ਪੈਰੀ ਹੱਥ ਲਾ ਕੇ ਮਾਫੀ ਮੰਗੀ ਸੀ ਔਰ ਕਿਹਾ ਸੀ ਮੈਂ ਜਿੰਨੇ ਤੇਰੇ ਮਾਪਬਪਤੇ ਦੇ ਇਹਨਾਂ ਦੇ ਬੱਚਿਆਂ ਦੇ ਪਰਚੇ ਦਰਜ ਆ ਯਾਰ ਇਹਨਾਂ ਨੂੰ ਕਹਿੰਦਾ ਵਿਕੀ ਹੋਈ ਔਰਤ ਤੇਰੀ ਇੰਨੀ ਪੈਨਸ਼ਨ ਨਹੀਂ ਹੋਣੀ ਜਿੰਨੀ ਇਹਨਾਂ ਦੀ ਤਨਖਾਹ ਏ ਮੈਂ ਦੱਸਣਾ ਨਹੀਂ ਜਾਂਦਾ 1.5 ਲੱਖ ਦੇ ਗਰੀਬ ਇਹਨਾਂ ਦੀ ਤਨਖਾਹ ਏ ਤੂੰ ਇਹਨਾਂ ਨੂੰ ਵਿਕਿਆ ਹੋਇਆ ਕਹਿੰਦਾ ਹੁਣ ਕਾਂਗਰਸ ਨੇ ਉਹਨੂੰ ਸ਼ਾਮਲ ਕਰ ਲਿਆ ਇੱਥੇ ਤੁਹਾਨੂੰ ਕੀ ਪਤਾ ਲੱਗ ਕਾਂਗਰਸ ਨੇ ਤਾਂ ਪਹਿਲੇ ਹੀ ਧੀਆਂ ਪਹਿਣਾ ਦੀ 84 ਚ ਬੜੀ ਇੱਜ਼ਤ ਲੁੱਟੀ ਏ ਠੀਕ ਹੈ ਨਾ ਹੁਣ ਕੀ ਕੀਤਾ ਇਹਨਾਂ ਨੇ ਪਾ ਕੇ ਟੀ-ਸ਼ਰਟਾਂ ਤੁਸੀਂ ਇੰਦਰਾ ਗਾਂਧੀ ਦੀਆਂ ਇਹ ਕਿਹੜੇ ਕਰਮ ਕਰ ਰਹੇ ਹੋ ਇਹਦਾ ਮਤਲਬ ਜਿਹੜੀ ਇਹ ਨਕਲੀ ਪੱਗ ਸੇਰ ਤੇ ਬਨ ਕੇ ਆਏ ਨੇ ਇਹ ਸਿਰਫ ਇਹਨਾਂ ਵਰਗੀਆਂ ਧੀਆਂ ਪਹਿਣਾ ਨੂੰ ਇਹ ਲੁਧਿਆਣੇ ਦੇ ਵਿੱਚ ਸਿਰਫ ਨਿਰਾਸ਼ ਕਰਨ ਆਏ ਆ ਸਿਰਫ ਉਹਨਾਂ ਦਾ ਅਪਮਾਨ ਕਰਨ ਆਏ ਆ ਮੈਂ ਹਾਈਪ ਪ੍ਰੈਸ ਰਿਸਪੌਂਸ ਕਰਨੀ ਪੈ ਰਹੀ ਕਿ ਕਾਰਨ ਕੀ ਹੈ ਜੀ ਸਰ ਮੇਰਾ ਇੱਕੋ ਹੀ ਕੁਐਸਚਨ ਹੈ ਰਾਜਾ ਬੜਿੰਗ ਜੀ ਨੂੰ ਮੇਰੀ ਕਾਨਫਰੈਂਸ ਉਹਨਾਂ ਦੇ ਲਈ ਹੈਗੀ ਆ ਰਾਜਾ ਵਡਿੰਗ ਜੀ ਦੇ ਲਈ ਕਿ ਤੁਸੀਂ ਇੱਕ ਬਲਾਤਕਾਰੀ ਨੂੰ ਕਿੱਦਾਂ ਇੱਕ ਆਪਣੀ ਪਾਰਟੀ ਦੇ ਵਿੱਚ ਐਂਟਰ ਕਰਨ ਦੇ ਰਹੇ ਹੋ ਮੈਂ ਉਦੋਂ ਤੱਕ ਪਿੱਛੇ ਨਹੀਂ ਹਟਣਾ ਜਦੋਂ ਤੱਕ ਮੇਰਾ ਪਰਚਾ ਦਰਜ ਨਹੀਂ ਹੁੰਦਾ ਇਸ ਬੰਦੇ ਤੇ ਇੱਕ ਪਰਚਾ ਪਹਿਲਾਂ ਹੋ ਚੁੱਕਿਆ ਹੋਇਆ ਦੂਸਰਾ ਪਰਚਾ ਮੈਂ ਤਾਂ ਹੈਰਾਨ ਹੋਈ ਆ ਕਿ ਇਹਨਾਂ ਦੇ ਕੋਲ ਕਿਹੜੀ ਇਦਾਂ ਦੀ ਵਾਸ਼ਿੰਗ ਮਸ਼ੀਨ ਆ ਜਾਂ ਕਿਹੜਾ ਸਰਫੈਕਸਲ ਆ ਜਿਹੜੇ ਇਹਦੇ ਕੁਕਰ ਮੈਨੂੰ ਧੋਕੇ ਇਹਨਾਂ ਨੇ ਆਪਣੇ ਸਾਹਮਣੇ ਸਾਡੇ ਸਾਹਮਣੇ ਪੇਸ਼ ਕੀਤਾ ਇਸ ਬੰਦੇ ਨੂੰ ਤਾਂ ਆਪਣੇ ਘਰੇ ਬੈਠ ਕੇ ਫਿਰ ਹੁਣ ਰੱਬ ਦਾ ਨਾਮ ਲੈਣਾ ਚਾਹੀਦਾ ਹੈ ਬਲਾਤਕਾਰੀ ਨੂੰ ਜਿਹੜਾ ਹੁਣ ਫੇਰ ਦੁਨੀਆ ਦੇ ਵਿੱਚ ਆ ਕੇ ਵਿਚਰ ਰਿਹਾ ਤੇ ਦੇਖੋ ਇਸ ਬੰਦੇ ਨੇ ਮੈਂ ਦਿਖਾਣਾ ਚਾਹਨੀ ਆ ਤੁਹਾਨੂੰ ਪਰਚੇ ਦਿਓ ਹਾਂ ਪਰਚੇ ਵੀ ਦਿਓ ਜਿਹੜੇ ਮੇਰੇ ਬੱਚਿਆਂ ਤੇ ਕਰਵਾਏ ਨੇ ਦੇਖੋ 10 10 ਸਾਲ ਹੋ ਗਏ ਮੇਰੇ ਬੱਚੇ ਕੈਨੇਡਾ 'ਚ ਬੈਠੇ ਨੇ ਇਸ ਬੰਦੇ ਨੇ ਝੂਠੇ ਪਰਚੇ ਦਰਜ ਕਰਵਾਏ ਨੇ ਮੇਰੇ ਬੱਚਿਆਂ ਤੇ ਔਰ ਮੈਂ ਪ੍ਰਿੰਕਲ ਦਾ ਸਾਥ ਨਾ ਹੁੰਦਾ ਤਾਂ ਮੈਂ ਸ਼ਾਇਦ ਇਹ ਪਰਚੇ ਕੈਨਸਲ ਨਾ ਹੁੰਦੇ ਪਤਾ ਨਹੀਂ ਕੀ ਬਣਦਾ ਮੇਰਾ ਇਸ ਸੀਜ਼ਲੀ ਹਮਨ ਬ੍ਰਦਰ ਮੈਂ ਚੰਡੀਗੜ੍ਹ ਦੇ ਘਮਨ ਬ੍ਰਦਰ ਉਹਨਾਂ ਦਾ ਬਹੁਤ-ਬਹੁਤ ਥੈਂਕਸ ਕਰਦੀ ਆ ਹਾਂਜੀ ਉਹਨਾਂ ਦਾ ਬਹੁਤ-ਬਹੁਤ ਥੈਂਕਸ ਕਰਦੀ ਆ ਕਿ ਉਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ ਆ ਵੀਰ ਜੀ ਤੁਹਾਡਾ ਬਹੁਤ-ਬਹੁਤ ਧੰਨਵਾਦ ਤੇ ਮੈਡਮ ਜਿੱਦਾਂ ਹੁਣ ਪਲੇਟਫਾਰਮ ਕੀਤਾ ਤੁਸੀਂ ਰਾਜਾ ਪੜਿੰਗ ਦੇ ਨਾਲ ਬੈਸ ਬ੍ਰਦਰ ਪਾਰਟੀ ਵਿੱਚ ਸ਼ਾਮਲ ਹੋ ਗਏ ਮੈਨੂੰ ਇਹੀ ਕਿਲਾ ਸ਼ਿਕਵਾ ਰਾਜਾ ਪੜਿੰਗ ਜੀ ਦੇ ਨਾਲ ਕਿ ਇਹ ਬੰਦਾ ਕਿਵੇਂ ਸਾਨੂੰ ਇਨਸਾਫ਼ ਦੇਣ ਦੀ ਬਜਾਏ ਅਸੀਂ ਉਹਨਾਂ ਦੀਆਂ ਭੈਣਾਂ ਉਹਨਾਂ ਦੀਆਂ ਧੀਆ ਸਾਨੂੰ ਇਨਸਾਫ ਦੇਣ ਦੀ ਬਜਾਏ ਇਸ ਬੰਦੇ ਨੂੰ ਕਿਵੇਂ ਉਹ ਆਪਣੇ ਮੈਂ ਮੈਡਮ ਨੂੰ ਰਾਜਾ ਬੜਿੰਗਜੀ ਦੀ ਵਾਈਫ ਕੀ ਨਾਮ ਨਾਲ ਦਿੰਦਾ ਅਮਰਤਾ ਮੈਮ ਨੂੰ ਮੈਂ ਇੱਕ ਕੁਐਸਚਨ ਕਰਦੀ ਹਾਂ ਕਿ ਅਗਰ ਤੁਸੀਂ ਤੁਹਾਡੀ ਜਗ੍ਹਾ ਮੈਂ ਹੁੰਦੀ ਤੁਹਾਡੀ ਧੀ ਪੈਣ ਹੁੰਦੀ ਤੁਹਾਡੇ ਬੱਚੇ ਮੇਰੇ ਬੱਚੇ ਇੱਕੋ ਹੀ ਗੱਲ ਹੈ ਔਰ ਮੇਰੇ ਬੱਚਿਆਂ ਦੇ ਦੇਖੋ ਝੂਠੇ ਪਰਚੇ ਕਰਵਾਏ ਗਏ ਆ ਔਰ ਮੈਡਮ ਨੂੰ ਅੱਜ ਬਿਲਕੁਲ ਵੀ ਅਹਿਸਾਸ ਨਹੀਂ ਹੁੰਦਾ ਇਸ ਚੀਜ਼ ਦਾ ਕਿ ਉਹ ਕਦੀ ਆ ਕੇ ਮੈਨੂੰ ਮਿਲਣ ਜਾਂ ਮੈਨੂੰ ਪੁੱਛਣ ਹੀ ਆਪਣੇ ਹਸਬੰਡ ਨੂੰ ਰਾਜਾ ਬੜਿੰਗਜੀ ਨੂੰ ਕਹਿਣ ਵੀ ਤੁਸੀਂ ਇਹ ਬਲਾਤਕਾਰੀ ਬੰਦੇ ਨੂੰ ਨਾਲ ਕਿਵੇਂ ਲਈ ਫਿਰਦੇ ਹੋ ਤੇ ਲਗਦਾ ਵੀ ਜੇ ਤੇ ਬੈਂਕ ਬ੍ਰਦਰ ਵੀ ਸ਼ਾਮਲ ਹੋਏ ਨੇ ਪਾਰਟੀ ਹੁਣ ਤੁਹਾਡਾ ਲਗਾਤਾਰ ਦੋ ਚੱਲੂਗਾ ਬਿਲਕੁਲ ਹਾਂਜੀ ਬਿਲਕੁਲ ਮੈਂ ਭੁਖ ਹੜਤਾਲ ਤੇ ਵੀ ਬੈਠਾਂਗੀ ਸ਼ਾਇਦ ਮੈਂ ਸੀਪੀ ਆਫਿਸ ਦੇ ਸਾਹਮਣੇ ਜੋ ਤੱਕ ਮੇਰਾ ਪਰਚਾ ਦਰਜ ਨਹੀਂ ਹੁੰਦਾ ਤੇ ਮੈਂ ਬੈਠਾਂਗੀ ਉੱਥੇ ਜਾਤੀ ਰਹੇ ਤੇ ਅਗਲੀ ਅਪੀਲ ਕੀ ਹੈ ਤੁਹਾਡੀ ਲੋਕਾਂ ਨੂੰ ਕੀ ਮੈਸੇਜ ਦੇਣਾ ਹੈ ਮੇਰੀ ਅਪੀਲ ਹੈ ਮੇਰੀ ਅਪੀਲ ਹੈ ਕਿ ਸੱਚ ਨੂੰ ਪਹੁੰਚਾਣੋ ਦੇਖੋ ਹਾਰਿਕ ਦੇ ਘਰ ਚ ਧੀਆ ਪੈਣਾ ਨਹੀਂ ਰਾਜਾ ਵਡਿੰਗ ਜੀ ਦੇ ਘਰ ਵੀ ਦੋ ਬੱਚੇ ਨੇ ਮੈਡਮ ਅੰਮ੍ਰਿਤਾ ਜੀ ਨੂੰ ਮੈਂ ਪੁੱਛਦੀ ਆਂ ਅਗਰ ਕੱਲ ਤੁਹਾਡੇ ਦੋ ਬੱਚਿਆਂ ਤੇ ਇਹ ਪਰਚੇ ਕਰਵਾਉਂਦਾ ਇਸ ਬੰਦੇ ਨੂੰ ਤਾਂ ਆਪਣੀ ਦਹਲੀਜ਼ ਵੀ ਟੱਪਣਾ ਦੋ ਤੁਹਾਡੇ ਘਰੇ ਧੀ ਐ 10-12 ਸਾਲ ਦੀ ਉਹਦੇ ਤੇ ਵੀ ਇਹ ਨਿਗਾ ਰੱਖੂਗਾ ਇਹ ਬੰਦਾ ਇਸ ਕਿਰਦਾਰ ਦਾ ਇਸ ਬੰਦੇ ਨੂੰ ਤਾਂ ਨਹੀਂ ਵੋਟ ਪੈਣੀ ਚਾਹੀਦੀ ਮੈਂ ਤਾਂ ਇਹੀ ਅਪੀਲ ਕਰਦੀ ਆਂ ਕਿ ਇਹ ਬੰਦਾ ਦੁਨੀਆ ਦੇ ਵਿੱਚ ਅੱਗੇ ਨਹੀਂ ਆਣਾ ਚਾਹੀਦਾ ਠੀਕ ਹੈ ਸਾਡਾ ਮੈਂ ਕੱਲ ਕੱਲ ਨਹੀਂ ਬੈਰੀ ਕੀ ਕਰਾਂ ਸਾਰੀ ਐਫ ਆਈ ਆਰ ਦੀਆਂ ਕਾਪੀਆਂ ਲੈ ਕੇ ਆਏ ਆ ਜਿਹੜੀ ਕੀ ਬਲਾਤਕਾਰੀ ਸਿਮਰਜੀਤ ਬੈਂਸ ਤੇ ਦਰਜ ਨੇ ਤੇ ਜਿਹੜੇ ਪਰਚੇ ਬਲਾਤਕਾਰੀ ਨੇ ਸਾਡੇ ਤੇ ਦਰਜ ਕਰਾਏ ਸੀ ਧੰਨਵਾਦ ਕਰਦੇ ਆ ਸਾਰੀਆਂ ਸਟੇਟਾਂ ਦੀ ਪੁਲਿਸ ਦਾ ਜਿਨ੍ਹਾਂ ਨੇ ਸਾਨੂੰ ਇਨਸਾਫ ਦਿੱਤਾ ਸਾਰੇ ਪਰਚੇ ਕੈਂਸਲ ਹੋਏ ਐ ਇੱਕ ਇੱਕ ਕੈਂਸਲੇਸ਼ਨ ਲੈ ਕੇ ਆਨਾ ਨਾਲ ਲੈ ਕੇ ਆਇਆ ਤੇ ਪੰਜਾਬ ਐਂ ਹਰਿਆਣਾ ਹਾਈ ਕੋਰਟ ਦੇ ਵਕੀਲ ਘੁੰਮਣ ਬਰਦਰਸ ਦਾ ਧੰਨਵਾਦ ਕਰਦੇ ਆ ਅਸੀਂ ਦੋਨੋਂ ਜਿਨ੍ਹਾਂ ਨੇ ਸਾਨੂੰ ਇਨਸਾਫ ਦਵਾਇਆ ਔਰ ਅਸੀਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦੇ ਆ ਸਾਡੇ ਤੋਂ ਇੱਕ ਸਿੰਗਲ ਰੁਪਈਆ ਉਹ ਬੰਦਿਆਂ ਨੇ ਫੀਸ ਨਹੀਂ ਲਈ ਸਿਰਫ ਸਾਡਾ ਦਰਦ ਸੁਣਿਆ ਤੇ ਸਾਡੀ ਮਦਦ ਕੀਤੀ ਤੇ ਅਸੀਂ ਪੰਜਾਬ ਦੀ ਲੁਧਿਆਣੇ ਦੀ ਜਨਤਾ ਨੂੰ ਅਪੀਲ ਕਰਦੇ ਆ ਜਿੱਦਾਂ ਤੁਸੀਂ ਦੋਨਾਂ ਭਰਾਵਾਂ ਦੀ ਬਲਾਤਕਾਰੀਆਂ ਦੀ ਜ਼ਮਾਨਤ ਜਬਤ ਕਰਾਈਏ ਰਾਜਾ ਬਣਕ ਦੀ ਵੀ ਜ਼ਮਾਨਤ ਜਬਤ ਕਰਾ ਕੇ ਭੇਜੋ ਤਾਂ ਇਹਨਾਂ ਨੂੰ ਪਤਾ ਲੱਗ ਜੇ ਵੀ ਇਹਨਾਂ ਨੇ ਕਿੰਨਾ ਵੱਡਾ ਧੋਖਾ ਕੀਤਾ ਹੈ ਲੁਧਿਆਣੇ ਦੀਆਂ ਬੀਬੀਆਂ ਦੇ ਨਾਲ ਜਨਤਾ ਦੇ ਨਾਲ ਇਹ ਸਿਮਰਜੀਤ ਬੈਂਸ ਦਾ ਜਿਹੜਾ ਕਿਰਦਾਰ ਹੈ ਉਹ ਕਿਸੇ ਤੋਂ ਲੁਕਿਆ ਹੋਇਆ ਨਹੀਂ ਜੇ ਕਾਂਗਰਸ ਇਹਨਾਂ ਨੂੰ ਨਹੀਂ ਇਨਸਾਫ ਦਿਵਾ ਪਾਈ ਫਿਰ ਕਾਂਗਰਸ ਇਨਸਾਫ ਦਿਵਾਉਗੀ ਕਿਨਾਂ ਨੂੰ ਮੈਨੂੰ ਇਹ ਤਾਂ ਦੱਸੋ ਆਪਾਂ ਲੋਕਾਂ ਦੇ ਇਲਜ਼ਾਮ ਲਾਣੇ ਆ ਅਸੀਂ ਕਿਸੇ ਪਾਰਟੀ ਦੀ ਸਪੋਰਟ ਨਹੀਂ ਕਰਦੇ ਨਾ ਅਸੀਂ ਕਰਦੇ ਆ ਬੀਜੇਪੀ ਦੀ ਤੇ ਨਾ ਅਸੀਂ ਕਰਦੇ ਆ ਆਮ ਆਦਮੀ ਪਾਰਟੀ ਦੀ ਤੁਹਾਨੂੰ ਜਿੰਨੂੰ ਦਿਲ ਕਰਦਾ ਵੋਟ ਪਾਓ ਪਰ ਇਹਨਾਂ ਬਲਾਤਕਾਰੀਆਂ ਦੇ ਨਾਲ ਜਿਹੜੇ ਰਾਜਾ ਵੜਿੰਗ ਜੀ ਨੇ ਆਪਣੇ ਹੱਥ ਗੰਦੇ ਕੀਤੇ ਨੇ ਇਨਾਂ ਦੀ ਜ਼ਮਾਨਤ ਜਰਤ ਕਰਾ ਕੇ ਇਹਨਾਂ ਨੂੰ ਵਾਪਸ ਭੇਜੋ ਤਾਂ ਜੋ ਇੱਥੇ ਲੋਕੇਸ਼ਨ ਲਾ ਕੇ ਜਿੱਤੋਂ ਇਹ ਗਿੱਦੜ ਬਾਹੇ ਤੋਂ ਆਏ ਨੇ ਇਹ ਵਾਪਸ ਜਾਣ ਉੱਥੇ ਸਾਨੂੰ ਲੋੜ ਨਹੀਂ ਇਹੋ ਜੇ ਬੰਦਿਆਂ ਦੀ ਜਿਹੜੇ ਕਿ ਗੰਦੇ ਬੰਦਿਆਂ ਦਾ ਸਾਥ ਦੇਣ ਬਸ ਇਹੀ ਤੁਹਾਡੇ ਅੱਗੇ ਬੇਨਤੀ ਹੈ ਕਿ ਲੱਗਦਾ ਵੀ ਇਹ ਇਨਸਾਫ ਨਹੀਂ ਮਿਲੇ ਅਜੇ ਤੱਕ ਮੈਡਮ ਨੂੰ ਇਹ ਪ੍ਰੈਸ ਕਾਲ ਕਰਨੀ ਪੈਗੀ ਮੈਂ ਕਿਹਾ ਜੀ ਰਿਪੋਰਟ ਬਣੀ ਹੈ ਡੀਐਸਪੀ ਸਾਹਿਬ ਨੇ ਪੂਰੀ ਬਲਾਤਕਾਰ ਦੀ ਰਿਪੋਰਟ ਬਣਾਈ ਹੋਈ ਹੈ ਕਿਉਂ ਦਬਾਈ ਹੋਈ ਹੈ ਮੈਨੂੰ ਦੱਸੋ ਕਾਦੇ ਹਾਸਤੇ ਦਬਾਈ ਹੋਈ ਹੈ ਮੇਰੇ ਤੇ ਫਾਇਰਿੰਗ ਹੋਈ ਪਰਚਾ ਦਰਜ ਹੋਇਆ ਕਿੰਨੀ ਦੇਰੋਂ ਦੇ ਮੁੰਡੇ ਨੂੰ 2 ਸਾਲ ਪੁਲਿਸ ਨੇ ਹੁੰਦੇ ਮੁੰਡੇ ਨੂੰ ਅਰੈਸਟ ਨਹੀਂ ਕੀਤਾ ਖੋਡੇ ਸਾਹਮਣੇ ਆ ਕੋਈ ਗੱਲ ਲੁਕੀ ਹੈ ਫਿਰ ਜਿਹੜਾ ਮੇਰੇ ਤੇ ਆ ਦੇਖੋ ਐਫ ਆਈ ਆਰ ਦੇ ਵਿੱਚ ਕਿੰਨੇ ਬੰਦੇ ਨੇ ਕੀ ਸਾਰੇ ਬੰਦੇ ਹਲੇ ਤੱਕ ਫੜੇਗੇ ਕਿੰਨੇ ਬੰਦਿਆਂ ਨੂੰ ਕੱਢਣ ਦੀ ਪੁਲਿਸ ਕੋਸ਼ਿਸ਼ ਕਰ ਰਹੀ ਹੈ ਮੈਨੂੰ ਸਾਰਾ ਪਤਾ ਹੈ ਪਿਛਲੇ ਹਫਤੇ ਚਲਾਨ ਪੇਸ਼ ਹੋਇਆ ਆ ਚੈੱਕ ਕਰੋ ਜਿਹੜਾ ਮੇਰੇ ਤੇ ਅੰਬਾਲੇ ਦੇ ਵਿੱਚ 307 ਦਾ ਪਰਚਾ ਝੂਠਾ ਦਰਜ ਕਰਾਇਆ ਉਹਦੀ ਕੈਂਸਲੇਸ਼ਨ ਰਿਪੋਰਟ ਲੈ ਕੇ ਆਇਆ ਮੈਂ ਸਾਰਾ ਸੱਚ ਯਾਰ ਮੇਰੇ ਮੇਰੇ ਫਾਦਰ 60 ਸਾਲ ਦੇ ਬਜ਼ੁਰਗ ਨੇ ਚਲੋ ਇੱਕ ਬੜੀ ਵੱਡੀ ਗੱਲ ਤੁਹਾਨੂੰ ਕਹਿ ਲੱਗਾ ਰਾਜਾ ਵੜਿੰਗ ਜੀ ਨਾ ਸymਪਤੀ ਲੈਣ ਵਾਸਤੇ ਹਰ ਵੀਡੀਓ ਇੰਟਰਵਿਊ 'ਚ ਕਹਿੰਦੇ ਨੇ ਕਿ ਮੈਂ ਛੋਟਾ ਜਿਹਾ ਹੁੰਦਾ ਸੀ 4 ਕੇ 5 ਸਾਲ ਦਾ ਮੇਰੇ ਮਾਤਾ ਪੁਰੇ ਹੋ ਗਏ ਮੈਂ 5 ਕੇ 7 ਸਾਲ ਦਾ ਹੁੰਦਾ ਸੀ ਮੇਰੇ ਪਾਪਾ ਪੂਰੇ ਹੋ ਗਏ ਐਦੇ ਕਹਿੰਦੇ ਆ ਨਾ ਉਹ ਯਾਰ ਸਾਡੇ ਮਾਪਿਓ 60 ਸਾਲ ਦੇ ਬਜ਼ੁਰਗ ਨੇ ਤੈਨੂੰ ਭਰਾ ਕੀ ਦਰਦ ਪਤਾ ਹੋਊਗਾ ਜਿੰਦੇ ਜਿੰਦੇ ਜੀ ਮਾਪਿਓ ਨੂੰ ਮੈਂ ਰੋਂਦਿਆ ਦੇਖਿਆ ਨੇ ਪਤਾ ਨਹੀਂ ਕਿਹੜੀਆਂ ਗੜੀਆਂ ਸਟੇਟਾਂ 'ਚ ਪਰਚੇ ਦਰਜ ਕਰਾਤੇ ਸਾਡੇ ਮਾਪਿਓ ਦੇ ਮੈਂ ਕਿੱਥੇ ਕਿੱਥੇ ਜਾ ਕੇ ਪਰਚੇ ਦਰਜ ਕਰਾਏ ਨੇ ਤੈਨੂੰ ਦੁੱਖ ਪਤਾ ਲੱਗ ਹੀ ਨਹੀਂ ਸਕਦਾ ਮਾਪਿਓ ਦਾ ਕਿਸੇ ਦਿਨ ਆਈ ਮੇਰੇ ਘਰੇ ਮੇਰੇ ਮਾਪਿਓਗਲ ਬੈਠ ਕੇ ਸੁਣੀ ਉਹਨਾਂ ਦਾ ਦਰਦ ਸੁਣੀ ਤਾਨੂੰ ਪਤਾ ਲੱਗੂਗਾ ਭਰਾ ਵੀ ਦਰਦ ਕੀ ਹੁੰਦਾ ਮਾਪਿਓ ਦੇ ਝੂਠੇ ਪਰਚਿਆਂ ਦਾ ਤੁਹਾਡੇ ਤੇ ਹੱਲੇ ਤੱਕ ਕੋਈ ਐਹੋ ਜੀ ਮੁਸੀਬਤ ਨਹੀਂ ਆਈ ਜਿਹੜੀ ਇਹਨਾਂ ਤੇ ਆਈ ਹੈ ਇਹਨਾਂ ਦਾ ਸਵਾਲ ਬਿਲਕੁਲ ਤੁਹਾਡੇ ਲਈ ਵਾਜਬ ਹੈ ਤੁਹਾਨੂੰ ਜਵਾਬ ਦੇਣਾ ਪੈਣਾ ਤੁਸੀਂ ਜਿੱਥੇ ਜਾਓਗੇ ਅਸੀਂ ਤੁਹਾਡੇ ਮਗਰ ਆ ਕੇ ਸਵਾਲ ਤੁਹਾਡੇ ਕੋਲੋਂ ਪੁੱਛਾਂਗੇ ਤੁਸੀਂ ਇਹਨਾਂ ਬਲਾਤਕਾਰੀਆਂ ਨੂੰ ਕਿਹੜੀ ਵਾਸ਼ਿੰਗ ਮਸ਼ੀਨ 'ਚ ਧੋ ਕੇ ਲਿਆਇਓ ਹੁਣ ਤੁਹਾਨੂੰ ਇਹ ਜੀ ਗੱਲ ਦਾ ਜਵਾਬ ਦੇਣਾ ਹੀ ਪੈਣਾ ਦੱਲ ਲੰਬੇ ਸਮੇਂ ਤੋਂ ਇਨਸਾਫ ਦੀ ਮੰਗ ਕਰ ਰਹੇ ਲੇਕਿਨ ਹੁਣੇ ਜੇ ਕਾਂਗਰਸ ਦੇ ਵਿੱਚ ਬੈਂਕ ਬ੍ਰਦਰ ਗਏ ਆ ਤੇ ਅੱਜ ਕਿਉਂ ਪ੍ਰੈਸ ਕਾਨਫਰੰਸ ਕਰ ਰਹੇ ਪਹਿਲਾਂ ਕਿਉਂ ਚਿੱਠਾ ਭਾਜੀ ਜਾਗਰ ਨਹੀਂ ਕਰਾਂਗੇ ਪਹਿਲੇ ਕਾਂਗਰਸ ਦੀ ਸਰਕਾਰ ਸੀ ਠੀਕ ਹੈ ਉਹਦੇ ਦੇ ਪਰਚਾ ਨਹੀਂ ਦਰਜ ਹੋ ਰਿਹਾ ਸੀ ਹੁਣ ਕਾਂਗਰਸ ਨੇ ਉਹਨੂੰ ਸ਼ਾਮਲ ਕਰ ਲਿਆ ਇੱਥੇ ਤੁਹਾਨੂੰ ਕੀ ਪਤਾ ਲੱਗਦਾ ਵੀ ਮਿਲੀ ਹੋਈ ਗੇਮ ਹੈ ਨਾ ਕਾਂਗਰਸ ਨੇ ਤਾਂ ਪਹਿਲੇ ਹੀ ਧੀਆਂ ਪੇਣਾ ਦੀ 84 ਚ ਬੜੀ ਇੱਜ਼ਤ ਲੁੱਟੀ ਏ ਠੀਕ ਹੈ ਨਾ ਹੁਣ ਕੀ ਕੀਤਾ ਇਹਨਾਂ ਨੇ ਪਾ ਕੇ ਟੀ-ਸ਼ਰਟਾਂ ਤੁਸੀਂ ਇੰਦਰਾ ਗਾਂਧੀ ਦੀਆਂ ਇਹ ਕਿਹੜੇ ਕਰਮ ਕਰ ਰਹੇ ਹੋ ਇਹਦਾ ਮਤਲਬ ਜਿਹੜੀ ਇਹ ਨਕਲੀ ਪੱਗ ਸੇਰ ਤੇ ਬਨ ਕੇ ਆਏ ਨੇ ਇਹ ਸਿਰਫ ਇਹਨਾਂ ਵਰਗੀਆਂ ਧੀਆ ਪੈਣਾ ਨੂੰ ਇਹ ਲੁਧਿਆਣੇ ਦੇ ਵਿੱਚ ਸਿਰਫ ਨਿਰਾਸ਼ ਕਰਨ ਆਇਆ ਹੈ ਸਿਰਫ ਉਹਨਾਂ ਦਾ અપਮਾਨ ਕਰਨ ਆਇਆ ਹੈ ਮੈਂ ਕਹਿੰਦਾ ਮੈਂ ਧੀਆਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਇਹਨਾਂ ਨੂੰ ਤੁਸੀਂ ਬਿਲਕੁਲ ਵੋਟ ਨਹੀਂ ਪਾਣੀ ਇਹਨਾਂ ਨੂੰ ਆਪਣੇ ਦਰ ਤੋਂ ਇਹ ਸਵਾਲ ਕਰਕੇ ਭੇਜਣਾ ਜੇ ਤੁਹਾਡੇ ਘਰੇ ਵੋਟ ਮੰਗਣ ਆਣ ਤੁਸੀਂ ਇਹਨਾਂ ਨੂੰ ਸਵਾਲ ਕਰਨਾ ਵੀ ਹੱਲੇ ਤੱਕ ਕਿਉਂ ਇਨਸਾਫ ਨਹੀਂ ਮਿਲਿਆ ਜੇ ਇਹ ਗਲਤ ਨੇ ਫੜ ਕੇ ਇਹਨਾਂ ਨੂੰ ਕਿਉਂ ਨਹੀਂ ਅੰਦਰ ਦਿੱਤਾ ਤੁਸੀਂ ਇੱਕ ਗੱਲ ਦਾ ਜਵਾਬ ਦਿਓ ਜੇ ਅਸੀਂ ਗਲਤਾਂ ਇਨਕੁਆਰੀ ਕਰਕੇ ਸਾਨੂੰ ਕਿਉਂ ਨਹੀਂ ਅੰਦਰ ਦਿੱਤਾ ਇਹ ਸੱਚੇ ਬਣੇ ਹੋਏ ਆ ਇਹ ਦੁੱਧ ਤੋਤੇ ਬਣੇ ਹੋਏ ਆ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਦਾ ਕਿਰਦਾਰ ਕੀ ਏ ਫਿਰ ਇੱਕ ਹੋਰ ਚੈਲੰਜ ਕਰਕੇ ਜਾਣਾ ਬੜੀ ਵਰੀ ਕਹਿ ਚੁੱਕਿਆ ਵੀ ਇਹ ਮੂੰਹ ਤੋਂ ਕੱਪੜਾ ਨਹੀਂ ਲਾਂਦੇ ਐਨਕ ਨਹੀਂ ਲਾਂਦੇ ਚੱਲ ਐਂ ਕਰ ਸਿਮਰਜੀਤ ਬੈਂਸ ਤੂੰ ਆਪਣੀ ਵਾਈਫ ਨੂੰ ਤੇ ਰਾਜਾ ਵਣਿੰਗ ਜੀ ਨੂੰ ਦੋਨਾਂ ਨੂੰ ਨਾਲ ਲੈ ਕੇ ਆਜਿੱਥੇ ਮਰਜ਼ੀ ਪ੍ਰੈਸ ਕਾਨਫਰੰਸ ਕਰ ਲਈ ਇਹਨਾਂ ਨਾਲ ਅੱਖਾਂ 'ਚ ਅੱਖਾ ਪਾ ਕੇ ਗੱਲ ਕਰੀ ਮੈਂ ਤਾਂ ਤੈਨੂੰ ਗੁਰਦੇਵ ਸ਼ਰਮਾ ਦੇਵੀ ਭਾਜੀ ਦੇ ਸਾਹਮਣੇ ਬਹਿ ਕੇ ਕੋਸ਼ਨ ਕਰ ਲਿਆ ਸੀ ਵੀ ਕੀ ਗੱਲ ਚਾਚਾ ਆਪਣਾ ਇੰਨਾ ਗੰਦਾ ਕਿਰਦਾਰ ਹੈ ਤੇ ਤੂੰ ਅੱਗੋਂ ਹੱਸਣ ਲੱਗ ਗਿਆ ਸੀ ਕਹਿੰਦਾ ਛੱਡ ਪਰੇ ਉਹਨਾਂ ਗੱਲਾਂ ਤੇ ਕਿਉਂ ਆਪਾਂ ਹੁਣ ਆਣਾ ਗੁਰਦੇਵ ਸ਼ਰਮਾ ਦੇਵੀ ਜੀ ਇਸ ਗੱਲ ਦੇ ਗਵਾਹ ਨੇ ਜਿਹੜੇ ਬੀਜੇਪੀ ਦੇ ਉਹਨਾਂ ਦੇ ਘਰੇ ਆ ਬੰਦੇ ਨੇ ਮੇਰੇ ਪੈਰੀ ਹੱਥ ਲਾ ਕੇ ਮਾਫੀ ਮੰਗੀ ਸੀ ਔਰ ਕਿਹਾ ਸੀ ਮੈਂ ਜਿੰਨੇ ਤੇਰੇ ਮਾਪਬਪਤੇ ਦੇ ਇਹਨਾਂ ਦੇ ਬੱਚਿਆਂ ਦੇ ਪਰਚੇ ਦਰਜ ਆ ਯਾਰ ਇਹਨਾਂ ਨੂੰ ਕਹਿੰਦਾ ਵਿਕੀ ਹੋਈ ਔਰਤ ਤੇਰੀ ਇੰਨੀ ਪੈਨਸ਼ਨ ਨਹੀਂ ਹੋਣੀ ਜਿੰਨੀ ਇਹਨਾਂ ਦੀ ਤਨਖਾਹ ਏ ਮੈਂ ਦੱਸਣਾ ਨਹੀਂ ਚਾਹੁੰਦਾ 1.5 ਲੱਖ ਦੇ ਗਰੀਬ ਇਹਨਾਂ ਦੀ ਤਨਖਾਹ ਏ ਤੂੰ ਇਹਨਾਂ ਨੂੰ ਵਿਕਿਆ ਹੋਇਆ ਕਹਿੰਦਾ ਤੂੰ ਦੱਸ ਤੇਰੇ ਕੋਲ ਹਰਾਮ ਦਾ ਪੈਸਾ ਕਿੱਥੋਂ ਆਇਆ ਅੱਠ ਵਾਰੀ ਕੈਨੇਡਾ ਜਾ ਚੁੱਕੀ ਔਰਤ ਤੇ ਤੂੰ ਇਲਜ਼ਾਮ ਲਾਣਾ ਜਿਹੜੇ ਅੱਠ ਵਾਰੀ ਬ੍ਰਿਟਿਸ਼ ਕਲੰਬੀਆ ਦੇ ਵਿੱਚ ਘੁੰਮ ਕੇ ਆਇਆ ਤੂੰ ਉਹਨਾਂ ਦੇ ਇਲਜ਼ਾਮ ਲਾਉਂਦਾ ਕਿ ਵਿਕੇ ਹੋਏ ਨੇ ਉਹ ਸਾਨੂੰ ਜੇ ਤੂੰ ਨਹੀਂ ਖਰੀਦ ਸਕਿਆ ਤੇਰੇ ਬੰਦੇ ਨਹੀਂ ਸਾਨੂੰ ਖਰੀਦ ਸਕੇ ਤੂੰ ਕਿੰਨੀ ਵਾਰ ਸਾਡੇ ਕੋਲ ਪੈਸੇ ਭੇਜੇ ਕਿੰਨੀ ਵਾਰ ਸਾਨੂੰ ਤੂੰ ਮੰਤ ਕੀਤੀ ਤੈਨੂੰ ਕੀ ਜਵਾਬ ਮਿਲਿਆ ਤੇਰੀਆਂ ਵੀਡੀਓ ਬਣਾ ਬਣਾ ਕੇ ਜਨਤਕ ਕੀਤੀਆਂ ਤੇਰਾ ਜਲੂਸ ਕੱਢਿਆ ਤੇ ਤੇਰੇ ਨਾਲ ਉਹ ਜਿਹੜਾ ਵਕੀਲ ਹੈ ਜਿਹੜਾ ਮੈਂ ਹੁਣ ਨਾਂ ਨਹੀਂ ਲੈਣਾ ਉਹ ਬੰਦਾ ਵੀ ਜੇਲ੍ਹ ਜਾਊਗਾ ਜਿਨੇ ਇਹਨਾਂ ਦੇ ਸਬੂਤ ਮਿਟਾਏ ਨੇ ਮੈਂ ਕਿਸੇ ਨੂੰ ਵੀ ਛੱਡਾਂਗਾ ਨਹੀਂ ਮੈਂ ਮਰਦੇ ਦਮ ਤੱਕ ਇਹ ਲੜਾਈ ਜਾਰੀ ਰੱਖਾਂਗਾ ਇਹਨਾਂ ਨੂੰ ਇਨਸਾਫ ਦਿਵਾ ਕੇ ਫਿਰ ਸਾਹ ਲਵਾਂਗਾ ਸੁੱਖ ਦਾ। ਘਟਕ ਦੀ ਕਿਸੇ ਦੀ ਗੱਲ ਕਰ ਰਹੇ ਹੋ ਵੀ ਉਹ ਹਾਂਜੀ ਬਿਲਕੁਲ ਉਹ ਰਿਪੋਰਟ ਬਣੀ ਹੋਈ ਹੈ। ਏਸੀ ਬਿਲਕੁਲ ਏਸੀਪੀ ਇੰਡਸਟਰੀ ਏਰੀਆ ਬੀ ਸੀਗੇ ਉਦੋਂ ਉਹਨਾਂ ਨੇ ਆ ਥੋੜੇ ਸਾਲਕ ਦੀ ਗੱਲ ਹੈ ਉਹਨਾਂ ਨੇ ਰਿਪੋਰਟ ਭੜਾਈ ਸੀ ਅਸੀਂ ਰਿਪੋਰਟ ਦੇਖੀ ਉੱਥੇ ਸੈਨ ਹੋਏ ਪੂਰਾ ਸਾਰਾ ਡਾਟਾ ਹੋਇਆ ਉਸ ਤੋਂ ਬਾਅਦ ਉਹ ਰਿਪੋਰਟ ਗੈਪ ਹੋ ਜਾਂਦੀ ਹੈ। ਅਸੀਂ ਬੜੀ ਵਾਰ ਸੀਪੀ ਦਫ਼ਤਰ ਗਏ ਵੀ ਸਾਡੀ ਫਾਈਲ ਕਿੱਥੇ ਹੈ ਅਸੀਂ ਹੁਣ ਵੀ ਤੁਹਾਨੂੰ ਕਹਿੰਦੇ ਆ ਪੀ ਜੀ ਡੀ 70350 ਫਾਈਲ ਕਿੱਥੇ ਹੈ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦੇ ਆ ਭਗਵੰਤ ਮਾਨ ਸਾਹਿਬ ਇਸ ਗੱਲ ਦੀ ਗਹਿਰਾਈ ਨਾਲ ਜਾਂਚ ਕਰੋ ਇਸ ਬਲਾਤਕਾਰੀ ਨੂੰ ਨੱਥ ਪਾਓ ਨਹੀਂ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਧੀਆਂ ਪੈਣਾ ਪੰਜਾਬ ਦੀਆਂ ਸੇਫ ਨਹੀਂ ਰਹਿਣਗੀਆਂ ਅਸੀਂ ਤੁਹਾਨੂੰ ਇਹ ਗੱਲ ਦੀ ਬੇਨਤੀ ਕਰਦੇ ਆ ਇਹ ਸਾਨੂੰ ਇਨਸਾਫ ਦੀ ਅੱਜ ਲੋੜ ਹੈ ਅੱਜ ਸਮਾਂ ਮੰਗ ਕਰਦਾ ਪਿਆ ਇਨਸਾਫ ਦੀ ਕਿਉਂ ਇੰਨਾ ਇੰਨਾ ਟਾਈਮ ਹੋ ਗਿਆ ਕਿਉਂ ਤੁਸੀਂ ਕਿਸੇ ਨੂੰ ਇਹ ਇਹ ਮਤਲਬ ਫਿਰ ਆਪਾਂ ਕਹਿੰਦੇ ਆ ਵੀ ਲੋਕ ਇੰਡੀਆ ਨੂੰ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੇ ਆ ਕਿਉਂ ਨਾ ਜਾਣ ਇਹਨਾਂ ਦੇ ਵੀ ਮਨ ਚ ਆਊਗਾ ਨਾ ਜਿਹੜਾ ਇੰਨਾ ਤੇ ਮਨ ਚਾਹੂਗਾ ਮੈਂ ਛੱਡ ਕੇ ਹੀ ਚਲੀ ਜਾਨੀ ਐ ਇੱਥੋਂ ਜੇ ਇੱਥੇ ਇੱਥੇ ਕਾਨੂੰਨ ਨਾ ਦੀ ਕੋਈ ਚੀਜ਼ ਹੀ ਹੈ ਨਹੀਂ ਪਹਿਲੇ ਇਹਨਾਂ ਨੇ 5 ਸਾਲ ਕਾਂਗਰਸ ਸਰਕਾਰ ਨੇ ਕੁਝ ਨਹੀਂ ਕੀਤਾ ਹੁਣ ਇੱਥੋਂ ਜਦੋਂ ਇਹਨੂੰ ਸ਼ਾਮਲ ਕਰਕੇ ਲਿਆਏ ਆ ਫਿਰ ਇਹਨਾਂ ਦਾ ਸਾਰਾ ਚਿੱਟਾ ਸਾਹਮਣੇ ਨੰਗਾ ਹੋ ਗਿਆ ਵੀ ਹਾਂ ਇਹ ਇੱਕੋ ਥਾਲੀ ਦੇ ਚੱਟੇ ਬੱਟੇ ਆ ਸਾਨੂੰ ਕੀ ਪਤਾ ਰਾਜਾ ਬਰਿੰਗ ਜੀ ਦਾ ਕਿਰਦਾਰ ਕਿੱਦਾਂ ਦਾ ਜਿਹੇ ਜੇ ਬੰਦੇ ਉਹ ਸ਼ਾਮਲ ਕਰਦੇ ਉਹਦਾ ਦੀ ਭਗਵੰਤਪਾਨ ਸਾਹਿਬ ਕੱਲੋ ਕਹਾਣੀ